ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ Kitta Khetibadi channel ਤੇ। ਇਹ ਆਪਣਾ ਯੂਰੀਆ ਪਾਉਣ ਵਾਲਾ ਟਰੱਕ ਕਿ ਕਿਸ ਤਰੀਕੇ ਦੇ ਨਾਲ ਆਪਾਂ ਆਪਣੇ ਫਾਰਮ ਦੇ ਵਿੱਚ ਯੂਰੀਆ ਪਾਉਣੇ ਆ। ਸੋ ਤਕਰੀਬਨ ਬਾਰਾਂ ਸੌ ਏਕੜ ਜ਼ਮੀਨ ਦੇ ਵਿੱਚ ਜਦੋਂ ਆਪਾਂ ਰੇਹ ਪਾਉਣੀ ਹੋਵੇ ਤਾਂ ਆਪਾਂ ਨੂੰ ਇਸ ਤਰੀਕੇ ਦੇ ਟਰੱਕ ਦੀ ਲੋੜ ਪੈਂਦੀ ਆ। ਇਹਦੇ ਪਿੱਛੇ ਨਾ ਤਵੀਆਂ ਲੱਗੀਆਂ ਹੁੰਦੀਆਂ ਜਿਹੜੀਆਂ ਕਿ ਘੁੰਮਦੀਆਂ ਰਹਿੰਦੀਆਂ ਨੇ, ਤੇ ਜਦੋਂ ਵੀ ਯੂਰੀਆ ਆ ਕੇ ਇਹਨਾਂ ਤਵੀਆਂ ਦੇ ਉੱਪਰ ਡਿੱਗਦੀ ਆ ਨਾ, ਇਹਦੀ ਜਿਹੜੀ ਟਰੱਕ ਦੇ ਵਿੱਚ ਫਲੋਰ ਲੱਗੀ ਆ ਉਹਦੇ ਉੱਪਰ ਵੀ ਬੈਲਟ ਲੱਗੀ ਆ ਜਿਹੜੀ ਕਿ ਯੂਰੀਆ ਨੂੰ ਪੁਸ਼ ਕਰਦੀ ਆ ਇਹਨਾਂ ਤਵੀਆਂ ਦੇ ਉੱਪਰ। ਤੇ ਜਦੋਂ ਇਹ ਯੂਰੀਆ ਇਹਨਾਂ ਤਵੀਆਂ ਦੇ ਉੱਪਰ ਆ ਕੇ ਡਿੱਗ ਪੈਂਦੀ ਆ ਤਾਂ ਫਿਰ ਉਦੋਂ ਬਾਅਦ ਜਦੋਂ ਇਹ ਘੁੰਮਦੀਆਂ ਤਾਂ ਇਹ ਫਾਰਮ ਦੇ ਵਿੱਚ ਇਸ ਤਰੀਕੇ ਯੂਰੀਆ ਨੂੰ ਖਿਲਾਰਦੀਆਂ ਰਹਿੰਦੀਆਂ। ਇਹ ਜਿਹੜੀ ਲਿਮਟ ਆ ਕਿ ਕਿੰਨੇ ਕਿਲੋ ਆਪਾਂ ਇੱਕ ਏਕੜ ਦੇ ਵਿੱਚ ਪਾਉਣੀ ਆ, ਉਹ ਆਪਾਂ ਇਹਨਾਂ ਤਵੀਆਂ ਤੋਂ ਸੈੱਟ ਕਰ ਸਕਦੇ ਆ। ਬਿਲਕੁਲ ਓਨੀ ਹੀ ਸਹੀ ਮਾਤਰਾ ਦੇ ਵਿੱਚ ਯੂਰੀਆ ਇੱਕ ਏਕੜ ਦੇ ਵਿੱਚ ਪਊਗੀ। ਤਕਰੀਬਨ ਇੱਕ ਘੰਟੇ ਦੇ ਵਿੱਚ ਚਾਲੀ ਹੈਕਟੇਅਰ ਜਾਂ ਕਹ ਲਓ ਕਿ ਸੌ ਏਕੜ ਦੇ ਆਸ-ਪਾਸ ਇਹ ਜਿਹੜੀ ਯੂਰੀਆ ਇੱਕ ਘੰਟੇ ਦੇ ਵਿੱਚ ਖਿਲਾਰ ਦਿੰਦਾ ਇਹ ਟਰੱਕ। ਸੋ ਇਸ ਤਰੀਕੇ ਦੇ ਨਾਲ ਆਪਾਂ ਆਪਣੇ ਫਾਰਮ ਦੇ ਉੱਪਰ ਜਿਹੜਾ ਗਾਵਾਂ ਦੇ ਲਈ।